ਮੰਤਰੀ ਤਾਂ ਜੀ ਆਪਣੇ ਪਰੌਂਠੇ ਸੇਕ ਰਹੇ ਜੀ ਘਰੇ ਬੈਠ ਕੇ। ਠੀਕ ਹੈ, ਹੁਣ ਹੋਰ ਅੱਗੇ ਨੂੰ ਵੀ ਵੱਧਦੇ ਆ ਰਹੇ, ਇਹ ਤਾਂ ਪੰਜਾਬ ਦੇ ਅੰਦਰ ਹੀ ਵੜ ਗਏ ਜੀ ਸਮਝੋ।
ਤੁਸੀਂ ਇਹਨੂੰ ਕਿਵੇਂ ਦੇਖਦੇ? ਸਤਿ ਸ਼੍ਰੀ ਅਕਾਲ ਜੀ, ਅਸੀਂ ਇਸ ਟਾਈਮ ਖੜੇ ਹਾਂ ਸ਼ੰਭੂ ਬੈਰੀਅਰ, ਜਿੱਥੇ ਕਿ 13 ਫਰਵਰੀ 2023 ਨੂੰ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀਗਾ, ਜਿੱਥੇ ਇੱਥੇ ਪੱਕਾ ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ ਸੀਗਾ। ਕਿਉਂ ਲਾਇਆ ਸੀਗਾ? ਕਿਉਂਕਿ ਉਹਨਾਂ ਨੂੰ ਦਿੱਲੀ ਜਾਣ ਤੋਂ, ਆਪਣੀ ਮੰਗਾਂ ਮਨਵਾਉਣ ਤੋਂ ਰੋਕਿਆ ਜਾ ਰਿਹਾ ਸੀਗਾ। ਅੱਜ ਅਸੀਂ ਇੱਥੇ ਦੁਬਾਰਾ 2024 ਦੇ ਵਿੱਚ ਅੱਜ ਦੇ ਦਿਨ ਆਏ ਹਾਂ, ਜਿੱਥੇ ਕਿ ਇਹਨਾਂ ਵੱਲੋਂ ਇੱਕ ਕਿਸਾਨ ਨੇਤਾ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਤੇ ਉਹਨਾਂ ਨੇ ਸਾਰੀ ਰਣਨੀਤੀ ਦੱਸੀ ਹੈ ਕਿ ਸਾਨੂੰ ਕਿਉਂ ਨਹੀਂ ਦਿੱਲੀ ਨੂੰ ਕੂਚ ਕੀਤਾ ਜਾਣ ਦੇ ਰਿਹਾ। ਤੁਹਾਨੂੰ ਦੱਸਿਆ ਜਾ ਰਿਹਾ ਕਿ 2 ਦਿਨ ਪਹਿਲਾਂ ਜਿਹੜਾ ਇੱਥੇ ਦਿੱਲੀ ਵੱਲ ਜਦੋਂ ਕਿਸਾਨ ਵਧੇ ਸੀ ਤੇ ਇਹ ਸਾਹਮਣੇ ਬਾਰਡਰ ਤੁਹਾਨੂੰ ਨਜ਼ਰ ਆ ਰਿਹਾ ਨਾ, ਬਾਰਡਰ ਤੇ ਬੈਠੇ ਮੁਲਾਜ਼ਮ ਫੌਜੀਆਂ ਨੇ ਕਿਸਾਨਾਂ ਉੱਤੇ ਗੋਲੇ ਦਾਗੇ, ਆਂਸੂ ਗੈਸ ਦੇ ਧੂਏ ਛੱਡੇ, ਜਿਹਦੇ ਕਾਰਨ ਸਾਡੇ 17-18 ਕਿਸਾਨ ਜ਼ਖਮੀ ਹੋਏ, ਉਹਨਾਂ ਨੂੰ ਜ਼ਖਮੀ ਹਾਲਾਤ 'ਚ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ। ਉਸ ਤੋਂ ਬਾਅਦ ਇੱਕ ਹੋਰ ਵੱਡੀ ਗੱਲ ਹੈ, ਜਿਹੜੇ ਕਿਸਾਨ ਨੇਤਾ ਡੱਲੇਵਾਲ ਜੀ ਨੇ, ਉਹ 15 ਦਿਨ ਤੋਂ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਹੋਏ ਨੇ। ਉਹਨਾਂ ਦੀ ਦਿਨ ਬਰ ਦਿਨ ਹਾਲਤ ਵਿਗੜਦੀ ਜਾ ਰਹੀ ਹੈ, ਪਰ ਇਹਨਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ। ਇੱਥੋਂ ਕਿ ਬੜੇ ਬੜੇ ਮੰਤਰੀਆਂ ਦੇ ਬਿਆਨ, ਮੈਂ ਹੁਣੇ ਥੋੜੀ ਦੇਰ ਪਹਿਲਾਂ ਅਪਡੇਟ ਸਿਮਰਨਜੀਤ ਸਿੰਘ ਮਾਨ ਐਮਪੀ, ਉਹਨਾਂ ਦਾ ਵੀ ਇੱਕ ਬਿਆਨ ਆਇਆ ਕਿ ਜੇ ਡੱਲੇਵਾਲ ਸਾਹਿਬ ਨੂੰ ਕੁਝ ਵੀ ਹੁੰਦਾ ਹੈ, ਉਹਦੀ ਦੋ ਪਹਿਲੂ ਹੋਣਗੇ, ਇੱਕ ਬੀਜੇਪੀ, ਦੋਨੋਂ ਸਰਕਾਰਾਂ ਇਸ ਦੀ ਜ਼ਿੰਮੇਵਾਰ ਹੋਏਗੀ। ਡੱਲੇਵਾਲ ਸਾਹਿਬ ਦੇ ਅਗਰ ਕੋਈ ਵੀ ਹਾਲਤ ਵਿਗੜਦੀ ਹੈ ਤੇ ਉਹਦਾ ਬਾਤ ਕਰਾਂਗੇ। ਭਾਈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਇਹ ਹਾਲਾਤ ਨੂੰ ਕਿਵੇਂ ਦੇਖਦੇ ਹੋ ਜੀ?
ਭਾਜੀ, ਇਹ ਸਰਕਾਰਾਂ ਦੀ ਨਾਕਾਮੀ ਹੈ ਜੀ ਬਹੁਤ।
ਹਾਂਜੀ।
ਹੁਣ ਦੇਖੋ ਜੀ, ਡੱਲੇ ਸਾਹਿਬ ਵਿਚਾਰੇ ਉਹ ਪਏ ਜੀ, ਕੋਈ ਸਾਰ ਲੈਣ ਨਹੀਂ ਆਇਆ ਜੀ।
ਹਾਂਜੀ, ਹਾਂਜੀ।
ਪੁੱਛਦਾ ਨਹੀਂ ਆਇਆ। ਇਹਨਾਂ ਨੂੰ ਸਰਕਾਰਾਂ ਨੂੰ ਚਾਹੀਦਾ ਵੀ ਕੋਈ ਮਸਲਾ ਹੱਲ ਕਰਨਾ ਚਾਹੀਦਾ।
ਇੱਕ ਮੰਤਰੀ ਹੈ ਜਿਹੜੇ ਆਪਣੇ ਦੇਖੋ ਘਰੇ ਬੈਠ ਕੇ ਪੋਸਟਾਂ ਪਾ ਰਹੇ ਨੇ ਜੀ, ਉਹਨਾਂ ਦੀ ਸਿਹਤ ਵਿਗੜੀ, ਆਪਣਾ ਫਲਾਣੀ ਸਰਕਾਰ ਜ਼ਿੰਮੇਵਾਰ ਹੋਏਗੀ, ਉਹ ਇੱਥੇ ਆ ਕੇ ਕਿਉਂ ਨਹੀਂ ਆਪਣਾ ਇਹਨਾਂ ਦੇ ਨਾਲ ਬੈਠਦੇ?
ਮੰਤਰੀ ਤਾਂ ਜੀ ਆਪਣੇ ਪਰੌਂਠੇ ਸੇਕ ਰਹੇ ਜੀ ਘਰੇ ਬੈਠ ਕੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਜੀ।
ਤੁਸੀਂ ਮੰਨਦੇ ਹੋ ਸਿਆਸੀ ਪਾਰੀ ਖੇਲ ਰਹੇ ਆ?
ਖੇਲ ਹੈ ਜੀ। ਜਦੋਂ ਇਹਨਾਂ ਨੂੰ ਕੁਝ ਹੋ ਗਿਆ, ਫੇਰ ਉਹ ਆ ਜਾਣਗੇ, ਭੋਗ ਤੇ ਆ ਜਾਣਗੇ, ਕੁਝ ਆ ਜਾਣਗੇ, ਫਿਰ ਉਹ ਬੋਲਣ ਜੋਗੇ ਵੀ ਨਹੀਂ ਰਹਿਣੇ ਜੀ ਉਹਨਾਂ ਨੇ ਵੀ ਜਦੋਂ ਆਉਣਗੇ।
ਇੱਕ ਹੋਰ ਗੱਲ ਹੈ ਜੀ, ਇਹ ਜਿੱਥੇ ਇਹਨਾਂ ਨੇ ਹੁਣ ਆਪਣਾ ਟੈਂਟ ਗੱਡਿਆ ਹੋਇਆ ਹੈ ਆਪਣਾ ਪੁਲਿਸ ਵਾਲਿਆਂ ਨੇ, ਉਹ ਪੰਜਾਬ ਦੀ ਹੱਦ 'ਚ ਹੈ। ਮਾਨ ਸਰਕਾਰ ਨੂੰ ਚਾਹੀਦਾ ਹੈ ਕਿ ਇੱਥੇ ਪ੍ਰੋਪਰ ਆਪਣਾ ਨਕਸ਼ਾ ਦੇਖ ਕੇ ਕਿ ਇਹ ਤੋਂ ਹਟਾਏ ਜਾਣ, ਪੰਜਾਬ ਦੀ ਹੱਦ 'ਚ ਕਿਵੇਂ ਲਗਾ ਸਕਦੇ ਆ?
ਪਹਿਲਾਂ ਬਹੁਤ ਪਿੱਛੇ ਸੀ ਤੇ ਹੁਣ ਹੋਰ ਅੱਗੇ ਨੂੰ ਵੀ ਵੱਧਦੇ ਆ ਰਹੇ, ਇਹ ਤਾਂ ਪੰਜਾਬ ਦੇ ਅੰਦਰ ਹੀ ਵੜ ਗਏ ਜੀ ਸਮਝੋ।
ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਜੀ ਬਹੁਤ ਬੁਰਾ ਹੈ ਜੀ।
ਚਲੋ ਠੀਕ ਹੈ, ਆਪਣਾ ਸ਼ੁਭ ਨਾਮ ਜੀ?
ਜਗਤਾਰ ਸਿੰਘ ਜੀ।
ਹਾਂ, ਕਿੱਥੋਂ ਜੀ?
ਸੋਹਾਣਾ ਜੀ।
ਅੱਛਾ ਜੀ, ਇਹ ਸੀਗੇ ਸਾਡੇ ਨਾਲ ਜਗਤਾਰ ਸਿੰਘ ਜੀ ਸੁਹਾਣੇ ਤੋਂ ਜੀ। ਇਹਨਾਂ ਨੇ ਵੀ ਉਹੀ ਦੱਸਿਆ ਕਿ ਇਹ ਪੰਜਾਬ ਦੀ ਹੱਦ